ਹਵਾ 'ਚ ਟਲੇ ਹਾਦਸੇ। ਜੀ ਹਾਂ, ਅੰਦਾਜ਼ਾ ਲਾਓ ਕਿ ਹਵਾ ਦੇ ਵਿੱਚ ਜਦੋਂ ਹਾਦਸਾ ਵਾਪਰੇ ਤਾਂ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਹੈ, ਪਰ ਹਵਾ ਦੇ ਵਿੱਚ ਕਿਵੇਂ ਹਾਦਸਾ ਟਲਿਆ ਤੁਹਾਨੂੰ ਦੱਸਦੇ ਹਾਂ। ਤਿੰਨ ਵੱਖ-ਵੱਖ ਥਾਵਾਂ ਤੇ ਹਾਦਸੇ ਦਾ ਸ਼ਿਕਾਰ ਹੋਏ ਨੇ ਜਹਾਜ਼। ਫਲੋਰਿਡਾ ਦੇ ਵਿੱਚ ਉਡਾਨ ਭਰਦਿਆਂ ਜਹਾਜ਼ ਦਾ ਟਾਇਰ ਫਟ ਗਿਆ। ਇੱਥੇ ਇੱਕ ਸੌ ਛਿਹੱਤਰ ਮੁਸਾਫਰ ਬਾਲ-ਬਾਲ ਬਚੇ ਨੇ। ਉਧਰ ਨਿਊਯਾਰਕ 'ਚ ਦੋ ਜਹਾਜ਼ਾਂ ਦੀ ਟੱਕਰ ਹੋਣ ਤੋਂ ਬਚ ਗਈ। ਪਾਕਿਸਤਾਨ 'ਚ ਸਾਊਦੀ ਏਅਰਲਾਈਨਜ਼ ਦੇ ਜਹਾਜ਼ ਨੂੰ ਅੱਗ ਲੱਗ ਗਈ। ਪੇਸ਼ਾਵਰ 'ਚ ਐਮਰਜੈਂਸੀ ਲੈਂਡਿੰਗ ਕੀਤੀ ਗਈ, ਜਿਸ ਦੌਰਾਨ ਦੋ ਸੌ ਛਿਹੱਤਰ ਮੁਸਾਫਿਰ ਵਾਲ-ਵਾਲ ਬਚਦੇ ਵਿਖਾਈ ਦਿੱਤੇ। ਸੋ ਵੱਖ-ਵੱਖ ਤਿੰਨ ਹਾਦਸੇ ਤੁਹਾਨੂੰ ਦੱਸ ਰਹੇ ਹਾਂ। ਇੱਕ ਪਾਸੇ ਇੱਕ ਪਲੇਨ ਦਾ ਟਾਇਰ ਬਸਟ ਹੋ ਗਿਆ, ਟਾਇਰ ਫਟ ਗਿਆ, ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ। ਦੂਜੇ ਪਾਸੇ ਹਵਾ ਦੇ ਵਿੱਚ ਟਕਰਾਉਂਦਿਆਂ ਬਚੇ ਤੇ ਤੀਜੇ ਪਾਸੇ ਐਮਰਜੈਂਸੀ ਲੈਂਡਿੰਗ ਇੱਕ ਪਲੇਨ ਦੀ ਹੁੰਦੀ ਵਿਖਾਈ ਦਿੱਤੀ। ਤਾਂ ਤਿੰਨ ਤਸਵੀਰਾਂ ਦੇ ਰਾਹੀਂ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਕਿ ਕਿੱਥੇ ਕਿੱਥੇ ਕੀ ਕੀ ਹੋਇਆ। ਪੇਸ਼ਾਵਰ ਦੇ ਵਿੱਚ ਦਰਅਸਲ ਐਮਰਜੈਂਸੀ ਲੈਂਡਿੰਗ ਹੋਈ ਹੈ, ਜਿੱਥੇ ਦੋ ਸੌ ਛਿਹੱਤਰ ਮੁਸਾਫਿਰ ਇੱਥੇ ਪਲੇਨ ਦੇ ਵਿੱਚ ਸਵਾਰ ਸਨ। ਉਧਰੋਂ ਇਹ ਤਸਵੀਰ ਤੁਸੀਂ ਵੇਖੋ, ਹਵਾ ਦੇ ਵਿੱਚ ਸਿੱਧੀ ਟੱਕਰ ਹੋ ਸਕਦੀ ਸੀ, ਵਾਲ-ਵਾਲ ਬਚੇ ਨੇ ਇੱਥੇ ਵੀ ਮੁਸਾਫਰ। ਇੱਕ ਪਾਸੇ ਜਹਾਜ਼ ਦਾ ਟਾਇਰ ਬਰਸਟ ਹੋ ਗਿਆ। ਫਲੋਰੀਡਾ ਦੇ ਵਿੱਚ ਉਡਾਨ ਭਰਨ ਵੇਲੇ ਜਹਾਜ਼ ਦਾ ਟਾਇਰ ਫਟ ਗਿਆ, ਜਿਸ ਦੌਰਾਨ ਇਹ ਪਲੇਨ ਉਡਾਨ ਭਰਨ ਲੱਗਾ ਸੀ ਤਾਂ ਟਾਇਰ ਬਰਸਟ ਹੋ ਗਿਆ। ਇੱਕ ਸੌ ਛਿਹੱਤਰ ਮੁਸਾਫਿਰ ਇਸ ਜਹਾਜ਼ ਦੇ ਵਿੱਚ ਸਵਾਰ ਸੀ। ਉਧਰ ਨਿਊਯਾਰਕ ਦੇ ਵਿੱਚ ਦੋ ਜਹਾਜ਼ਾਂ ਦੀ ਟੱਕਰ ਹੋਣੋਂ ਬਚੀ ਹੈ। ਜਾਂ ਹਵਾ ਦੇ ਵਿੱਚ ਜੇਕਰ ਟੱਕਰ ਹੁੰਦੀ ਤਾਂ ਕਿੰਨਾ ਵੱਡਾ ਨੁਕਸਾਨ ਹੋਣਾ ਸੀ, ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਪਾਕਿਸਤਾਨ 'ਚ ਸਾਊਦੀ ਏਅਰਲਾਈਨਜ਼ ਦੇ ਜਹਾਜ਼ ਨੂੰ ਅਚਾਨਕ ਅੱਗ ਲੱਗ ਗਈ। ਦੋ ਸੌ ਛਿਹੱਤਰ ਮੁਸਾਫਿਰ ਇਸ ਏਅਰਕ੍ਰਾਫਟ ਦੇ ਵਿੱਚ ਸਵਾਰ ਸਨ। ਸੋ ਤਿੰਨ ਵੱਖ-ਵੱਖ ਹਾਦਸੇ। ਪਹਿਲੀ ਤਸਵੀਰ ਇਹ ਤੁਸੀਂ ਵੇਖੋ, ਇਸ ਏਅਰਲਾਈਨ ਇਸ ਏਅਰਕ੍ਰਾਫਟ ਦਾ ਕਿਵੇਂ ਜਹਾਜ਼ ਦਾ ਟਾਇਰ ਫਟਿਆ ਤੇ ਟਾਇਰ ਫਟਣ ਕਾਰਨ ਇੱਥੇ ਵੱਡਾ ਹਾਦਸਾ ਹੋ ਸਕਦਾ ਸੀ, ਪਰ ਫਿਰ ਵੀ ਦੱਸਿਆ ਜਾ ਰਿਹਾ ਕਿ ਪਾਇਲਟ ਦੀ ਸੂਝ-ਬੂਝ ਦੇ ਨਾਲ ਇਹ ਵੱਡਾ ਹਾਦਸਾ ਹੋਣੋਂ ਟਲ ਗਿਆ ਤੇ ਸਾਰੇ ਮੁਸਾਫਰ ਇਸ ਜਹਾਜ਼ ਦੇ ਵਿੱਚ ਸੁਰੱਖਿਅਤ ਨੇ। ਤਸਵੀਰਾਂ ਦੇ ਵਿੱਚ ਉਹ ਮੋਮੈਂਟ ਕੈਪਚਰ ਹੁੰਦਾ ਵਿਖਾਈ ਦਿੱਤਾ ਜਦ ਇਸ ਏਅਰਕ੍ਰਾਫਟ ਦਾ ਟਾਇਰ ਅਚਾਨਕ ਫਟ ਗਿਆ। ਦੂਜੇ ਪਾਸੇ ਨਿਊਯਾਰਕ ਦੀਆਂ ਤਸਵੀਰਾਂ, ਜਿੱਥੇ ਅਸਮਾਨ ਦੇ ਵਿੱਚ ਇਹ ਵੱਡਾ ਹਾਦਸਾ ਹੋਣੋਂ ਟਲਿਆ। ਜੀ ਹਾਂ, ਦੋ ਜਹਾਜ਼ ਆਪਸ 'ਚ ਟਕਰਾ ਜਾਂਦੇ ਸੀ ਤੇ ਜੇਕਰ ਹਵਾ ਦੇ ਵਿੱਚ ਜਹਾਜ਼ ਆਪਸ 'ਚ ਟਕਰਾਉਂਦੇ, ਜਿਹੋ ਜਿਹੇ ਹਾਦਸੇ ਅਜਿਹੇ ਹਾਦਸੇ ਹਿਸਟਰੀ ਦੇ ਵਿੱਚ ਜਦ ਹੁੰਦੇ ਨੇ ਤਾਂ ਕੋਈ ਵੀ ਮੁਸਾਫਰ ਨਹੀਂ ਬਚਦਾ, ਪਰ ਇੱਥੇ ਵਾਲ-ਵਾਲ ਬਚੇ ਇਹ ਮੁਸਾਫਰ ਕਿਉਂਕਿ ਇਹ ਹਾਦਸਾ ਵੀ ਟਲ ਗਿਆ। ਜੀ ਹਾਂ, ਹਵਾ ਦੇ ਵਿੱਚ ਦੋ ਜਹਾਜ਼, ਨਿਊਯਾਰਕ ਏਅਰ ਸਪੇਸ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਹਵਾ ਦੇ ਵਿੱਚ ਇਹ ਦੋ ਜਹਾਜ਼ ਆਪਸ 'ਚ ਟਕਰਾਉਂਦੇ ਟਕਰਾਉਂਦੇ ਬਚੇ ਨੇ। ਉਧਰ ਹੈ ਸਾਊਦੀ ਏਅਰਲਾਈਨਜ਼ ਦਾ ਜਿਹੜਾ ਜਹਾਜ਼ ਹੈ, ਜਿਸ ਨੂੰ ਅੱਗ ਲੱਗ ਗਈ ਤੇ ਇਸ ਦੀ ਐਮਰਜੈਂਸੀ ਲੈਂਡਿੰਗ ਹੋਈ।
ਪਾਕਿਸਤਾਨ ਦੇ ਵਿੱਚ ਇਹ ਵੀ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਤੁਸੀਂ ਵੇਖ ਪਾ ਰਹੇ ਹੋ। ਜੀ ਹਾਂ, ਪਾਕਿਸਤਾਨ ਦੀਆਂ ਤਸਵੀਰਾਂ ਨੇ ਜਿੱਥੇ ਸਾਊਦੀ ਏਅਰਲਾਈਨਸ ਦਾ ਇਹ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਦੱਸਿਆ ਜਾ ਰਿਹਾ ਕਿ ਅੱਗ ਲੱਗ ਗਈ ਸੀ, ਪਰ ਵਾਲ-ਵਾਲ ਬਚ ਗਏ ਇੱਥੇ ਵੀ ਸਾਰੇ ਮੁਸਾਫਰ। ਹਾਲਾਂਕਿ ਹੜਕੰਪ ਜ਼ਰੂਰ ਮਚਦਾ ਵਿਖਾਈ ਦਿੱਤਾ। ਇੱਥੇ ਐਮਰਜੈਂਸੀ ਗੇਟਸ ਇਸ ਏਅਰਕ੍ਰਾਫਟ ਦੇ ਖੋਲ੍ਹਣੇ ਪਏ ਤੇ ਸਲਾਈਡ ਕਰਕੇ ਮੁਸਾਫਰਾਂ ਨੂੰ ਹੇਠਾਂ ਉਤਰਨਾ ਪਿਆ। ਸਾਊਦੀ ਏਅਰਲਾਈਨਸ ਦਾ ਇਹ ਜਹਾਜ਼, ਜਿਹਾਂ ਇੱਕ ਵਿਸ਼ਾਲ ਜਹਾਜ਼ ਇੱਥੇ ਵਿਖਾਈ ਦਿੰਦਾ, ਜਿਸ ਦੇ ਵਿੱਚ ਅੱਗ ਲੱਗਣ ਦੀ ਖਬਰ ਜਦ ਮਿਲੀ ਤਾਂ ਐਮਰਜੈਂਸੀ ਲੈਂਡਿੰਗ ਪਿਸ਼ਾਵਰ ਦੇ ਵਿੱਚ ਕਰਵਾਉਣੀ ਪਈ। ਸਾਊਦੀ ਏਅਰਲਾਈਨਸ ਦਾ ਇਹ ਜਹਾਜ਼ ਸੀ। ਉਡਾਨ ਭਰਨ ਲੱਗਿਆ ਇੱਕ ਜਹਾਜ਼ ਦਾ ਪਹੀਆ ਫਟ ਗਿਆ। ਨਿਊਯਾਰਕ ਏਅਰ ਸਪੇਸ ਦੇ ਵਿੱਚ ਦੋ ਜਹਾਜ਼ ਆਪਸ 'ਚ ਟਕਰਾਉਂਦੇ ਟਕਰਾਉਂਦੇ ਬਚੇ। ਤੇ ਪਿਸ਼ਾਵਰ ਦੀਆਂ ਇਹ ਤਸਵੀਰਾਂ ਜਿੱਥੇ ਸਾਊਦੀ ਏਅਰਲਾਈਨਸ ਦੇ ਜਹਾਜ਼ ਨੂੰ ਅੱਗ ਲੱਗੀ ਤਾਂ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਤੇ ਹੁਣ ਇਹ ਤਿੰਨ ਤਸਵੀਰਾਂ, ਜੇ ਇਹ ਤਿੰਨ ਤਸਵੀਰਾਂ ਦੇ ਰਾਹੀਂ ਹੁਣ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਇੱਥੇ ਵੱਡੇ ਹਾਦਸੇ ਹੋ ਸਕਦੇ ਸੀ। ਅੱਗ ਲੱਗੀ ਪਰ ਐਮਰਜੈਂਸੀ ਲੈਂਡਿੰਗ ਪਿਸ਼ਾਵਰ ਦੇ ਵਿੱਚ ਹੋਈ ਹੈ, ਸਾਰੇ ਮੁਸਾਫਰ ਵਾਲ-ਵਾਲ ਬਚੇ। ਪਾਕਿਸਤਾਨ ਦੀਆਂ ਤਸਵੀਰਾਂ। ਦੂਜੇ ਪਾਸੇ ਨਿਊਯਾਰਕ ਏਅਰ ਸਪੇਸ ਦੀਆਂ ਤਸਵੀਰਾਂ ਨੇ ਜਿੱਥੇ ਹਵਾ ਦੇ ਵਿੱਚ ਦੋ ਜਹਾਜ਼ ਆਪਸ ਦੇ ਵਿੱਚ ਟਕਰਾ ਜਾਣੇ ਸੀ, ਪਰ ਇੱਥੇ ਵੀ ਟੱਕਰ ਤੋਂ ਬਚਾ ਰਿਹਾ, ਸਾਰੇ ਮੁਸਾਫਰ ਵਾਲ-ਵਾਲ ਬਚੇ ਨੇ। ਤੇ ਤੀਜੇ ਪਾਸੇ ਅਮਰੀਕਨ ਏਅਰਲਾਈਨਸ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਉਡਾਨ ਭਰਨ ਵੇਲਿਆਂ ਜਹਾਜ਼ ਦਾ ਅਚਾਨਕ ਟਾਇਰ ਫਟ ਗਿਆ ਤੇ ਆਖਰਕਾਰ ਕਿਸੇ ਢੰਗ ਤਰੀਕੇ ਦੇ ਨਾਲ ਇਸ ਏਅਰਕ੍ਰਾਫਟ ਨੂੰ ਵੀ ਅੰਡਰ ਕੰਟਰੋਲ ਪਾਇਲਟਸ ਵੱਲੋਂ ਕੀਤਾ ਗਿਆ, ਸਾਰੇ ਮੁਸਾਫਰ ਵਾਲ-ਵਾਲ ਬਚੇ ਨੇ। ਸੋ ਤਿੰਨ ਤਸਵੀਰਾਂ ਜਿੱਥੇ ਵੱਡੇ ਹਾਦਸੇ ਹੋ ਸਕਦੇ ਸੀ। ਕਈ ਵਾਰ ਸਬੱਬ ਅਜਿਹਾ ਬਣਦਾ ਹੈ ਕਿ ਅਜਿਹੀਆਂ ਘਟਨਾਵਾਂ ਇਕੱਠੀਆਂ ਆਉਂਦੀਆਂ ਨੇ। ਤੁਸੀਂ ਵੇਖਿਆ ਹੋਣਾ ਕਈ ਵਾਰ ਅਜਿਹੀਆਂ ਘਟਨਾਵਾਂ ਹੇਠ ਉੱਪਰ ਆਉਂਦੀਆਂ ਨੇ, ਕਿ ਕੁਦਰਤ ਦਾ ਸਿਸਟਮ ਹੈ ਜਾਂ ਕੀ ਹੈ, ਜੋ ਮਰਜ਼ੀ ਇਸ ਨੂੰ ਕਿਹਾ ਲਿਆ ਜਾਵੇ, ਪਰ ਫਿਰ ਵੀ ਵਾਲ-ਵਾਲ ਬਚੇ ਇੱਥੇ ਸਾਰੇ ਮੁਸਾਫਰ ਜੋ ਕਿ ਹਵਾਈ ਜਹਾਜ਼ ਦੇ ਵਿੱਚ ਯਾਤਰਾ ਕਰ ਰਹੇ ਸੀ। ਜੀ ਹਾਂ, ਇਹ ਤਮਾਮ ਏਅਰ ਬਾਉਂਡ ਪੈਸੰਜਰਸ ਵਾਲ-ਵਾਲ ਬਚ ਗਏ ਨੇ। ਤਿੰਨਾਂ ਹੀ ਹਾਦਸਿਆਂ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।